ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਕਿਸਾਨ ਭਰਾਵੋ, ਅੱਜ ਆਏ ਆਪਾਂ ਝੋਨਾ ਕੱਟਣ ਸਹੌਲੀ। ਚੱਲਦਾ ਜੀ ਕੰਮ ਕਾਰ, ਦਿਖਾਉਂਦੇ ਆ ਤੁਹਾਨੂੰ। ਕੱਟ ਰਹੇ ਆ, ਆਹ ਚੱਲਦੀ ਆ ਕੰਬਾਈਨ। ਤੇ ਇੱਧਰ ਇਹ ਕਲਰੀਆਂ ਹੋਣ ਕਰਕੇ ਮਾੜੀ ਮੋਟੀ ਕਿਤੇ ਨਰਮ ਹੈ, ਤਾਂ ਇੱਥੋਂ ਮੋੜ ਕੇ ਲੈ ਗਏ। ਇਹ ਤੋਂ ਬਾਅਦ ਆਹ ਪਲਾਟ ਕੱਟਣਾ। ਸਾਫ਼ ਆ ਝੋਨਾ ਬਿਨਾਂ ਹਲਦੀ ਤੋਂ। 26 ਝੋਨਾ ਏ, ਦੇਖਦੇ ਆ ਕੀ ਨਿਕਾਲ ਆਉਂਦਾ, ਕੀ ਝਾੜ ਆਊਗਾ। SMS ਲਾ ਕੇ ਕੱਟ ਰਹੇ ਆ ਆਪਾਂ ਝੋਨਾ। ਦੂਸਰੇ ਘੇਰੇ 'ਚ ਵੜ ਗਈ ਮਸ਼ੀਨ। ਮਿੱਤਰੋ, ਇੰਨਾ ਫਰਕ ਆ ਕਲਰ ਦਾ, ਦੇਖੋ, ਆਹ ਪਲਾਟ ਉਰਲਾ ਵੱਢਿਆ ਗਿਆ ਤੇ ਉਹ ਕਲਰੀ ਵਾਲੀ ਜਗ੍ਹਾ ਉੱਥੇ ਚੈਨ ਵਾਲੀ ਚੱਲਦੀ ਆ, ਚੱਲੀ ਹੋਈ ਨਹੀਂ ਦੂਈ ਮਸ਼ੀਨ। ਕਦੇ ਗੜ ਜਿਆ ਕਰੇ, ਕਦੇ ਤਰ ਜਿਆ ਕਰੇ, ਹਾਰ ਕੇ ਫਿਰ ਚੈਨ ਵਾਲੀ ਲਿਆਉਣੀ ਪਈ, ਹੁਣ ਉਹਦੇ ਨਾਲ ਵੱਢਦੇ ਆ। ਦੇਖੋ, ਤਾਂ ਹੀ ਇਹ ਖੇਤ ਇੰਨੇ ਕਾਮਯਾਬ ਨਹੀਂ ਹੁੰਦੇ, ਕਲਰ ਵਾਲੇ ਖੇਤ, ਤੁਹਾਨੂੰ ਪਤਾ ਹੀ ਆ। ਊਂ ਧਰਤੀ ਜਮਾਂ ਚਿੱਟੀ ਪਈ ਆ, ਲਓ ਦੇਖੋ, ਪਈ ਆ ਨਾ ਖੜਕਦੀ ਚਿੱਟੀ, ਤੇ ਥੱਲਿਓਂ ਦਲਦਲ ਹੈ ਮਿੰਟਾਂ 'ਚ। ਆ ਵੱਡੀ ਕੰਬਾਈਨ ਨਹੀਂ ਚੱਲਦੀ ਹੁਣ, ਇਸ ਕਰਕੇ ਉਹ ਛੋਟੀ ਵਾੜੀ ਆ ਉੱਥੇ ਤੇ ਦੋਹੇ ਪਾਸੇ ਤੇ ਨਾਲ ਆਉਂਦੇ। ਮੈਂ ਕਿਹਾ ਨਿਬੜ ਜੂ। ਪਹਿਲਾਂ ਤਾਂ ਕਹਿੰਦੇ ਸੀ ਛੱਡ ਦੋ 2 ਦਿਨ ਤੱਕ, ਮੈਂ ਕਿਹਾ ਨਹੀਂ, ਜਦ ਖੜੀ ਆ ਵੱਢ ਦੋ। ਜੱਸਾ ਬਾਈ ਬਿਠਾਇਆ ਫਿਰ ਉਹਦੇ ਤੇ। ਆਪਣੇ ਥੋੜ੍ਹੇ ਜਿਹੇ ਚੱਲਦੀ ਆ ਸਰੀਰ 'ਚ ਪ੍ਰੋਬਲਮ, ਇਸ ਕਰਕੇ ਆਪਾਂ ਬੈਠੇ ਹਾਂ, ਕਿਉਂਕਿ 3-4 ਦਿਨ ਦੇ ਸੈੱਲ ਘਟੇ ਹੋਏ ਨੇ। ਰੋਜ਼ ਦੋ ਗਲੂਕੋਸ ਦੀਆਂ ਬੋਤਲਾਂ ਲੱਗਦੀਆਂ ਨੇ ਡੇਲੀ। ਆਰਾਮ ਕਰਨ ਨੂੰ ਮੈਂ ਦੱਸਿਆ, ਪਰ ਕੰਮ ਦਾ ਟਾਈਮ ਆ, ਕਰਿਆ ਕੀ ਜਾਵੇ।
ਰੰਗ ਰੂਪ ਤਾਂ ਝੋਨੇ ਦਾ ਸਾਫ਼ ਹੈ, ਇਹ ਤਾਂ ਪੂਰਾ ਵਧੀਆ, ਸੁੱਕਾ ਊਂ ਵੀ। ਵੀ ਲੱਗ ਗਿਆ ਲਵੇ ਤੇ ਕੰਮ ਵੀ ਲੱਗ ਗਿਆ ਲਵੇ। ਟਰਾਲੀ ਆਪਾਂ ਨੇ ਜਿਹੜੀ ਆ ਚੱਲਦੀ ਆ, ਇਹੀ ਭਰਨੀ ਆ। 14 ਫੁੱਟੀ ਟਰਾਲੀ ਆ, ਤਿੰਨ ਚਾਰ ਕੁ ਟੈਂਕ ਪੈਣੇ ਨੇ ਤੇ ਘੇਰਾ ਵੀ ਲਵੇ ਲੱਗ ਗਿਆ। ਥੋੜਾ ਜਿਹਾ ਰਹਿੰਦਾ ਵਿਚਾਲੇ। ਟਰਾਲੀ ਫੁੱਲ ਹੋ ਜੂਗੀ ਟੈਂਕ ਪਾਏ ਤੇ। ਚੱਲਦੇ ਆ ਲੈ ਕੇ ਟਰਾਲੀਆਂ ਦੋਏ। ਮੋਚਰ ਲਾਉਂਦਾ ਵੀਰਾ। ਰੌਣਕ ਲੱਗੀ ਪਈ ਆ ਮੰਡੀ ਦੇ ਵਿੱਚ, ਬੋਰੀਆਂ ਹੀ ਬੋਰੀਆਂ, ਬਾਰਦਾਨਾ ਚੱਕਣ ਨਹੀਂ ਹਲੇ ਮੈਨੂੰ ਲੱਗਦਾ ਲੱਗੇ, ਜਿਹੜੇ ਹਿਸਾਬ ਨਾਲ ਢਾਂਗਾਂ ਲੱਗੀਆਂ ਪਈਆਂ ਨੇ। ਲਓ ਜੀ, ਹੁਣ ਚੱਲਦੇ ਹਾਂ ਸਹੌਲੀ ਨੂੰ ਆਪਾਂ ਲੈ ਕੇ ਪਲਾਓ। ਦੋ ਟਰੈਕਟਰਾਂ ਮਗਰ ਪਾ ਲਏ, 3630 ਮਗਰ ਤਿੰਨ ਵਾਲੇ ਤੇ 5620 ਮਗਰ ਚਾਰ ਵਾਲੇ। ਚੱਲਦੇ ਹਾਂ ਲੈ ਕੇ ਸਹੌਲੀ ਨੂੰ।
ਪਹੁੰਚ ਗਏ ਜੀ ਆਪਾਂ ਸਹੌਲੀ ਤੇ ਮਲਚਰ ਕੱਢਦੇ ਆਂ। ਮਲਚਰ ਕੱਢ ਕੇ ਇਹਦੇ ਮਗਰ ਪਾਵਾਂਗੇ ਹੈਰੋਂ। ਦੋ ਨਾਲ ਚਲਾਉਂਦੇ ਆ ਪਲਾਓ ਤੇ 3630 ਮਗਰ ਲਈ ਆਉਂਦਾ ਈਸ਼ਵਰ ਲਾਣੇਦਾਰ, ਮਲਚਰ ਲਈ ਆਉਂਦਾ 3602 ਤੇ ਆਪਾਂ ਲਿਆਏ ਸੀ 5620। ਇਹਦੀਆਂ ਪਾ ਕੇ ਪਾਈਪਾਂ ਕਰਕੇ ਸੈਟਿੰਗ ਚਲਾਉਂਦੇ ਆ ਕੰਮ ਨੂੰ। ਪਰਮਾਤਮਾ ਦਾ ਨਾਮ ਲੈ ਕੇ ਆਪਾਂ, ਵਾਹਿਗੁਰੂ ਸਤਨਾਮ, ਭਲੀ ਕਰੀਂ, ਵਧੀਆ ਫਸਲ ਹੋਵੇ ਜਿਹੜੀ ਅਗਲੀ ਲੱਗਿਆ ਕਰਨ ਆਪਾਂ। ਤੇ ਕੰਮ ਕੀਤਾ ਸ਼ੁਰੂ, ਪਹਿਲਾ ਗੇੜਾ ਲਾ ਰਹੇ ਆ ਪਲਾਵਾਂ ਦਾ। ਇਹ ਤੋਂ ਬਾਅਦ ਆਪਾਂ ਪਲਾਉ ਪਲਟਾਉਣੇ ਦੂਜੇ ਮੁੰਡਰੇ ਨੂੰ, ਦੁਬਾਰੇ ਗੇੜਾ ਫੇਰ ਇਦਾਂ ਹੀ ਲਾਵਾਂਗੇ। ਚਾਰ ਵਾਲੇ ਨੇ ਮਿੱਤਰੋ ਇਹ ਨਿਮਕਨ ਦੇ। ਅੱਜ ਤਰੀਕ ਹੋਊਗੀ 10 ਤਰੀਕ ਆ ਮਿੱਤਰੋ, ਕਿਉਂਕਿ 5-6 ਨੂੰ ਮੀਂਹ ਪਿਆ ਸੀ। ਆਪਾਂ ਇਸ ਵਾਰੀ ਕੰਮ ਥੋੜ੍ਹਾ ਜਿਹਾ ਲੇਟ ਕੀਤਾ। ਲੇਟ ਇਸ ਕਰਕੇ ਕੀਤਾ, ਇੱਕ ਤਾਂ ਆਪਾਂ ਹੋ ਗਏ ਬਿਮਾਰ, ਸੈੱਲ ਘਟ ਗਏ ਸੀ ਮਿੱਤਰੋ, ਉਹਦੇ ਕਰਕੇ 15 ਦਿਨ ਆਪਾਂ ਨੂੰ ਐਦਾਂ ਹੀ ਲੰਘ ਗਏ ਖੱਜਲ ਖੁਆਰੀ 'ਚ। ਤੇ ਫਿਰ ਪੈ ਗਈ ਬਾਰਿਸ਼, ਖੇਤ ਸੀਗੇ ਨਰਮ ਥੋੜ੍ਹੇ ਜਿਹੇ, ਤੁਹਾਨੂੰ ਪਤਾ ਕਲਰੀ ਵਾਲੇ ਨੇ। 2-3 ਦਿਨ ਹੋ ਗਏ ਮਲਚਰ ਤੇ ਰੂਟਾਵੇਟਰ ਮਾਰੇ ਨੂੰ ਇਹ ਪਲਾਟਾਂ ਨੂੰ। ਤੇ ਹੁਣ ਆਪਾਂ ਅੱਜ ਪਲਾਉ ਫੇਰਨ ਆਏ ਆ 10 ਤਰੀਕ ਨੂੰ ਦੋ ਟਰੈਕਟਰਾਂ ਨਾਲ ਤੇ ਇੱਕ ਹੈਰੋਂ ਤੇ ਛੱਡ ਦਾਂਗੇ। ਤਿੰਨ ਟਰੈਕਟਰ ਆਪਾਂ ਚਲਾ ਦੇਣੇ ਨੇ। ਸ਼ੈੱਲਾਂ ਨੇ ਇੰਨਾ ਸਰੀਰ ਤੋੜਤਾ ਵੀ ਤੁਰਨਾ ਬਹੁਤ ਔਖਾ, ਬਹੁਤ ਜ਼ਿਆਦਾ ਨਜਾਇਜ਼, ਬਹੁਤ ਜ਼ਿਆਦਾ ਸਰੀਰ ਭੰਨਦਾ ਬੁਖਾਰ ਜਿਹੜਾ ਕਾਂਬੇ ਦਾ ਚੜ੍ਹਦਾ। ਗਵਾਂਢੀਆਂ ਨੇ ਪਾਤਾ ਮੂਹਰੇ ਪਾਣੀ, ਨਿਗਾਹ ਰੱਖਣੀ ਪੈਣੀ ਆ ਉਰੇ। ਇਹ ਦੂਸਰਾ ਗੇੜਾ ਆਪਣਾ, ਉਦਾਂ ਹੀ ਆਪਾਂ ਪਲਾਉ ਰੱਖ ਕੇ ਲਾਤਾ। 3630 ਚੱਲਦਾ, 56 ਵੀ ਮਗਰ ਆਉਂਦਾ ਈਸ਼ਵਰ ਨੂੰ। ਆਹ ਡੂੰਘਾਈ ਆ ਮਿੱਤਰੋ ਆਪਾਂ ਨੇ ਰੱਖੀ ਹੋਈ। ਜ਼ਿਆਦਾ ਡੂੰਘਾਈ ਦਾ ਵੀ ਫਾਇਦਾ ਨਹੀਂ, ਘੱਟ ਦਾ ਵੀ ਫਾਇਦਾ ਨਹੀਂ। ਪਲਾਉ ਫੇਰਿਆਂ ਦਾ ਫਿਰ ਕੋਈ ਫਾਇਦਾ ਨਹੀਂ ਜੇ ਘੱਟ ਹੋਣ। ਹੁਣ 9-10 ਇੰਚ ਦੇ ਏੜ ਗੇੜ ਜਾ ਰਹੇ ਨੇ, ਬਹੁਤ ਵਧੀਆ ਮਿੱਟੀ ਰਲਦੀ ਆ। ਚੱਲ ਚੱਲ।
ਦੋ ਪਲਾਵਾਂ ਨਾਲ ਕੰਮ ਖੇਤ ਖਿੱਚਿਆ ਤੁਰਿਆ ਜਾਂਦਾ ਬੰਦਾ, ਇੱਕ ਨਾਲ ਤਾਂ ਨਿਬੜਦਾ ਨਹੀਂ, ਦੋ ਨਾਲ ਆਇਆ ਫਿਰ ਵੀ ਕੰਮ ਨਿਬੜੀ ਜਾਂਦਾ ਪਲਾਉ ਦਾ। ਵਾਲਾ ਟਰੈਕਟਰ ਵੀ ਜੋੜਤਾ ਆਪਾਂ 3602 ਤੇ 56 ਵੀ ਚੱਲਦਾ 2000 ਚੱਕਰਾਂ ਤੇ, 1800 2000, ਤੇ ਮਗਰੇ ਆਉਂਦਾ 3630। 4 ਕਿੱਲੇ ਦਾ ਕੰਮ ਲਵੇ ਲੱਗਣੇ ਵਾਲਾ ਤਕਰੀਬਨ, ਇੰਨੀ ਕੁ ਜਗ੍ਹਾ ਰਹਿ ਗਈ ਆ ਤਕੋਨਾ ਜਿਹਾ ਖੇਤ ਆ। ਉਧਰੋਂ ਸਿਰੇ ਤੋਂ ਤਾਂ ਲਵੇ ਲੱਗ ਗਿਆ ਘੇਰਾ। ਤੇ ਲਾਣੇਦਾਰ ਨੂੰ ਪਾ ਕੇ ਦੇਤੀ ਹੈਰੋਂ। ਪਲਾਉ ਦੇ ਉੱਤੇ ਆਪਾਂ ਮਾਰਾਂਗੇ ਹੈਰੋਂ, ਹੈਰੋਂ ਤੋਂ ਬਾਅਦ ਮਾਰਾਂਗੇ ਆਪਾਂ ਸੁਹਾਗਾ, ਫੇਰ ਪਾਵਾਂਗੇ ਹਲ, ਹਲਾਂ ਤੋਂ ਬਾਅਦ ਫੇਰ ਸੁਹਾਗਾ ਤੇ ਫਿਰ ਰੂਟਰ, ਦੋ ਵਾਰੀ ਹਲ ਪਾ ਲਾਂਗੇ। ਬਾਕੀ ਦੇਖਦੇ ਆ ਪਲਾਟ ਕਿੱਦਾਂ ਦੇ ਬਣਦੇ ਨੇ। ਢੇਲੇ ਤਾਂ ਬਹੁਤ ਪੈਣਗੇ ਕਿਉਂਕਿ ਆਪਣੀ ਮਿੱਟੀ ਦਾ ਫਰਕ ਆ, ਇਹ ਡਾਕਰ ਨਾਲੋਂ ਵੀ ਜ਼ਿਆਦੇ ਕਲਰੀ ਜੀ ਕਲਰੀ ਜੀ ਟਾਈਪ ਆ, ਪੀੜਕਾ ਕੱਢੀ ਜਾਂਦੇ ਆ, ਦੇਖ ਲਓ। ਚਾਰ ਖੇਤ ਆਪਾਂ ਪਲਾਉ ਕਰਤੇ ਤੇ ਗਾਹਾਂ ਦੋ ਕੁ ਹੋਰ ਕਰਤੇ। ਤੇ 2 ਵਜੇ ਆਪਾਂ ਲੱਗੇ ਸੀ, ਦੋ ਟਰੈਕਟਰ ਜੋੜੇ ਸੀਗੇ, 5620 ਤੇ 3630 ਫੋਰ ਵੀਲ, ਤੇ 4 ਤੇ 3 7 ਪਲਾਉ ਬਣਦੇ ਨੇ। 3630 ਮਗਰ ਤਿੰਨ ਨੇ ਤੇ 5620 ਮਗਰ ਚਾਰ ਨੇ, ਤੇ ਕੰਮ ਸੋਹਣਾ ਨਿਬੜਦਾ ਹੈ। ਟਰੈਕਟਰ ਦੋ ਨਾਲੇ ਕੰਮ ਨਿਬੜਦਾ। ਇਹ ਪਲਾਵਾਂ ਦਾ ਜਿਹੜਾ ਕੰਮ ਆ, ਇਹ ਜਿੰਨਾ ਚਿਰ ਦੋ ਟਰੈਕਟਰ ਖੱਤੇ 'ਚ ਨਹੀਂ ਚੱਲਦੇ, ਓਨਾ ਚਿਰ ਕੰਮ ਨਹੀਂ ਨਿਬੜਦਾ। ਤੇ ਤੀਸਰਾ ਟਰੈਕਟਰ ਜੋੜਿਆ ਆ ਆਪਾਂ ਹੈਰੋਂ ਤੇ, ਆਹ 3602। ਪਲਾਵਾਂ ਤੋਂ ਬਾਅਦ ਹੈਰੋਂ ਖਿੱਚੀ ਤੁਰੇ ਜਾਂਦੇ ਆ ਨਾਲ ਹੁੰਦੇ, ਤੇ ਕੱਲ੍ਹ ਨੂੰ ਸੁਹਾਗਾ ਮਾਰ ਕੇ ਆਪਾਂ ਨੱਪ ਦੇਣੇ ਨੇ। ਪਹਿਲਾਂ ਜਿੰਨੇ ਪਲਾਟ ਆਪਣੇ ਝੋਨੇ ਦੇ ਕੱਟੇ ਹੋਏ ਨੇ, ਆਪਾਂ ਸਾਰੇ ਹੀ ਪਲਾਉ ਕਰ ਦੇਣੇ ਨੇ। ਉਹ ਤੋਂ ਬਾਅਦ ਪਲਾਵਾਂ ਦਾ ਕੰਮ ਨਿਬੜ ਜੂਗਾ ਤੇ ਬਾਕੀ ਹਲ ਸੁਹਾਗੇ ਤਵੀਆਂ ਦਾ ਕੰਮ ਰਹਿ ਜੂ, ਫਿਰ ਉਹ ਨਾਲ ਹੁੰਦੇ ਬਿਜਾਈ ਚੱਲੀ ਜਾਊ ਤੇ ਨਾਲ ਹੁੰਦੇ ਆਪਣਾ ਆਲੂਆਂ ਦਾ ਕੰਮ ਚੱਲੀ ਜਾਊਗਾ। ਖਿੱਚੀ ਤੁਰਿਆ ਆਉਂਦਾ ਈਸ਼ਵਰ, ਈਸ਼ਵਰ ਵੀ ਪੂਰਾ ਖੁੱਲ੍ਹ ਗਿਆ, ਡਰਾਈਵਰ ਬਣ ਗਿਆ ਆਪਣਾ, ਇਹ ਮੁਲਾਜ਼ਮ ਹੈ, ਨੌਕਰ ਪਸ਼ੂਆਂ ਵਾਲਾ, ਤੇ ਇਹਨੂੰ ਟਰੈਕਟਰ ਫੜਾਈਦਾ ਜ਼ਰੂਰ, ਨਾਲੇ ਖੁਸ਼ ਰਹਿੰਦਾ ਤੇ ਨਾਲੇ ਖਿੱਚੀ ਤੁਰਿਆ ਆਉਂਦਾ ਕੰਮ ਨੂੰ। ਦੇਖੋ ਪਲਾਵਾਂ ਤੇ ਆਉਂਦਾ 3630 ਲਈ। ਸਮਝਾਤਾ ਇਹਨੂੰ, ਮੈਂ ਕਿਹਾ ਇਹ ਤੋਂ ਵੱਧ ਰੇਸ ਨਹੀਂ ਦੇਣੀ ਤੇ ਇੰਨੇ ਕੁ ਚੱਕਰਾਂ ਤੇ ਹੀ ਚਲਾਉਣਾ ਹੈ। ਲਿਫਟ ਨੂੰ ਸਾਹ ਦਿੰਦੇ ਰਹਿਣਾ, ਜੇ ਮਾੜਾ ਮੋਟਾ ਕਿਤੇ ਕਰਦਾ ਗੜਬੜੀ, ਅੱਬਲ ਤਾਂ ਕਰਦਾ ਨਹੀਂ। ਹਾਲੈਂਡ ਦੀ ਸੈਂਸਿੰਗ ਬਹੁਤ ਵਧੀਆ। ਬਾਕੀ ਸਾਰੀ ਜਾਣਕਾਰੀ ਦਵਾਂਗੇ ਵੀ ਕਿੱਦਾਂ ਕਿੱਦਾਂ ਖੇਤ ਵਾਹੇ ਤੇ ਕਿੰਨੀ ਵਾਰ ਵਾਹੇ ਤੇ ਆਲੂ ਲਾਉਣ ਤੱਕ ਦਾ ਵੀ ਕਿੰਨਾ ਖਰਚਾ ਬਣਦਾ। ਮਿੱਤਰੋ, 8 ਕਿੱਲੇ ਆਪਾਂ ਪਲਾਉ ਕਰਤੇ ਅੱਜ, 2 ਵਜੇ ਤੋਂ ਆਏ ਤੀ ਤੇ ਟਾਈਮ ਹੋ ਗਿਆ ਹੁਣ 6 ਵੱਜ ਕੇ 24 ਮਿੰਟ। ਦੋ ਟਰੈਕਟਰ ਚੱਲਦੇ ਤੇ ਸਹੀ 2 ਵਜੇ ਲੱਗੇ ਤੀ ਤੇ 3, 3:30 ਵਜੇ ਆਪਾਂ 15-20 ਮਿੰਟ ਚਾਹ ਪੀਤੀ ਤੀ ਤੇ ਈਸ਼ਵਰ ਤਾਂ ਚੱਲੀ ਗਿਆ। ਮੈਂ ਦੋ ਤਿੰਨ ਵਾਰੀ ਜ਼ਰੂਰ ਖੜ੍ਹਿਆ ਕਿਉਂਕਿ ਹਲੇ ਸਰੀਰ ਓਨਾ ਖੁੱਲ੍ਹ ਕੇ ਜ਼ੋਰ ਨਹੀਂ ਉਹ ਕਰਦਾ ਹੈਗਾ, ਆਰਾਮ ਜਿਹਾ ਦਵਾਉਣਾ ਪੈਂਦਾ ਹੈ ਕਿਉਂਕਿ ਸਰੀਰ ਹਲੇ ਸ਼ੈਲਾਂ ਕਰਕੇ ਥੋੜ੍ਹਾ ਜਿਹਾ ਲੱਤਾਂ ਲੁੱਤਾਂ ਜਿਹੀਆਂ ਜ਼ਿਆਦਾ ਦਰਦ ਕਰਦੀਆਂ ਹੁੰਦੀਆਂ, ਤੁਹਾਨੂੰ ਪਤਾ ਵੀ ਬੁਖਾਰ ਤੇਜ਼ ਚੜ੍ਹਨ ਕਰਕੇ। ਯਾਨੀ ਇੰਨਾ ਕੁ ਵੀ ਫੇਰ ਵੀ ਚਲੋ ਬਹੁਤ ਛੇਤੀ ਸਰੀਰ ਨੇ ਸਾਥ ਦਿੱਤਾ ਜਿਹੜਾ ਚੱਲ ਪਿਆ। ਤੇ ਨਿਬੜ ਗਿਆ। ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ, ਬਾਕੀ ਸਵੇਰੇ ਦੇਖਾਂਗੇ। ਹਨੇਰੇ ਦਾ ਕੰਮ ਹਨੇਰੇ ਦਾ ਹੀ ਹੁੰਦਾ, ਫਾਇਦਾ ਕੋਈ ਨਹੀਂ। ਤੇ 8 ਕਿੱਲਿਆਂ ਨੂੰ ਪਲਾਓ ਵੱਜ ਗਿਆ ਤੇ ਅੱਠਾਂ ਨੂੰ ਵੱਜ ਗਈਆਂ ਹੈਰੋ। ਚਾਰ ਕੁ ਗੇੜੇ ਰਹਿੰਦੇ ਨੇ, ਸਵੇਰੇ ਮਾਰ ਲਾਂਗੇ। ਤੇ 3602 ਆਉਂਦਾ, ਬਹੁਤ ਜ਼ਿਆਦਾ ਜ਼ੋਰ ਲੱਗਦਾ। 11 11 ਦਾ ਸੈੱਟ ਪਾਇਆ ਵਾ ਨਾ ਮਗਰ, ਬਹੁਤ ਜ਼ਿਆਦਾ ਔਖਾ ਤੁਰ ਰਿਹਾ। ਦੇਖੋ ਟਰੈਕਟਰ, ਆਵਾਜ਼ ਵੀ ਪੂਰੀ ਬਦਲੀ ਹੋਈ ਹੈ।